ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪਾਵਨ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਸਾਂ ਪਾਤਸ਼ਾਹੀਆਂ ਜੀ ਦੀ ਜਾਗਦੀ ਜੋਤ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿਖੇ ਮਹਾਂਪੁਰਖ ਰੱਬ ਦੇ ਪਿਆਰੇ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਐਸੇ ਰੱਬ ਦੇ ਪਿਆਰੇ ਜਿਨ੍ਹਾਂ ਨੇ ਸੇਵਾ ਤੇ ਸਿਮਰਨ ਕਰਦਿਆਂ ਸੇਵਾ ਤੇ ਸਿਮਰਨ ਵਿੱਚ ਸੰਗਤਾਂ ਨੂੰ ਜੋੜਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜ ਕੇ ਕਿੰਨਿਆਂ ਪ੍ਰਾਣੀਆਂ ਦਾ, ਕਿੰਨਿਆਂ ਜੀਵਾਂ ਦਾ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੋੜ ਕੇ ਉਹਨਾਂ ਨੇ ਭਲਾ ਕੀਤਾ। ਸੰਤ ਬਾਬਾ ਪ੍ਰੀਤਮ ਸਿੰਘ ਸਾਹਿਬ ਜੀ, ਉਹਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਵਿੱਚ ਹਾਜ਼ਰ ਹੋਏ ਸਰਬੱਤ ਮਾਈ ਭਾਈ ਗੁਰੂ ਖਾਲਸਾ ਜੀ, ਹਾਜ਼ਰੀ ਪ੍ਰਵਾਨ ਕਰੋ, ਪਿਆਰ ਸਹਿਤ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਰੱਬ ਦੇ ਪਿਆਰੇ ਜਿਨ੍ਹਾਂ ਨੇ ਆਪਣਾ ਜੀਵਨ ਬੰਦਗੀ ਵਿੱਚ ਸਿਮਰਨ ਵਿੱਚ ਜੋੜਿਆ, ਔਰ ਐਸੇ ਸਾਧੂ ਜਨ ਜਿਨ੍ਹਾਂ ਦੀ ਇੱਕ ਜਨਮ ਦੀ ਕਮਾਈ ਨਹੀਂ ਹੁੰਦੀ, ਉਹਨਾਂ ਦੀ ਬੇਅੰਤ ਜਨਮਾਂ ਦੀ ਕਮਾਈ ਜਿਨ੍ਹਾਂ ਦੀ ਡਿਊਟੀ ਮਹਾਰਾਜ ਨੇ ਇਹ ਸੇਵਾ ਵਿੱਚ ਲਾ ਦਿੱਤੀ, ਔਰ ਉਹਨਾਂ ਨੇ ਬਚਪਨ ਤੋਂ ਲੈ ਕੇ ਉਹ ਮਹਾਨ ਘਾਲਣਾ ਸੇਵਾ ਸਿਮਰਨ ਵਿੱਚ ਲੀਨ ਰਹੇ। ਔਰ ਉਹ ਸਾਧੂ ਮਨ ਅਸਾਧ ਸਾਧੇ ਜਨ ਕੋਏ, ਇਸ ਅਸਾਧ ਮਨ ਨੂੰ ਸਾਧਨ ਵਾਲਾ ਹੀ ਸਾਧੂ ਬਣਦਾ ਹੈ, ਜਿਸ ਨੇ ਮਨ ਨੂੰ ਸਾਧ ਲਿਆ।
ਉਹਨਾਂ ਵਿੱਚੋਂ ਸਨ ਉਹ ਮਹਾਂਪੁਰਖ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜੇ ਹਾਂ ਔਰ ਗੁਰੂ ਕੀ ਮਰਜ਼ਾਦਾ ਨੂੰ ਮੁੱਖ ਰੱਖਿਆ। ਹਰ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ, ਗੁਰਬਾਣੀ ਦਾ ਜਾਪ ਕਰਨਾ, ਸੰਗਤਾਂ ਨੂੰ ਨਾਮ ਸੇਵਾ ਵਿੱਚ ਜੋੜਨਾ। ਇੱਥੇ ਆਣ ਕੇ ਹੋਰ ਕੋਈ ਦੂਸਰਾ ਬਚਨ ਨਹੀਂ ਕੋਈ ਕਰ ਸਕਦਾ। ਜਿੱਥੇ ਗੁਰੂ ਘਰ ਵਿੱਚ ਇੱਥੇ ਕੋਈ ਆ ਜਾਵੇ ਤੇ ਉਹਨੂੰ ਮਹਾਰਾਜ ਦੇ ਨਾਮ ਵਿੱਚ ਜੋੜਦੇ ਸਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਇਉਂ ਪਿਆਰਿਓ, ਮਹਾਰਾਜ ਦੇ ਨਾਮ ਵਿੱਚ ਜੁੜ ਕੇ ਜਿਹੜੇ ਵੀ ਸੇਵਾ ਨੂੰ ਆਉਂਦੇ ਉਹਨਾਂ ਨੂੰ ਨਾਮ ਵਿੱਚ ਜੋੜਦੇ, ਸੇਵਾ ਵਿੱਚ ਜੋੜਦੇ। ਮਹਾਂਪੁਰਖ ਸੰਤ ਬਾਬਾ ਪ੍ਰੀਤਮ ਸਿੰਘ ਸਾਹਿਬ ਜੀ, ਔਰ ਉਹਨਾਂ ਦੀ ਅਣਥੱਕ ਘਾਲਣਾ ਸੇਵਾ, ਕਦੇ ਸੇਵਾ ਦੇ ਵਿੱਚ ਉਹਨਾਂ ਨੇ ਕਦੇ ਕੋਈ ਢਿੱਲ ਨਹੀਂ ਕੀਤੀ। ਕਿੰਨੀ ਵੱਡੀ ਸੇਵਾ ਜਿਹੜਾ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰੂ ਅਸਥਾਨ ਦੀ ਸੇਵਾ, ਕਿੰਨੇ ਵੱਡੇ ਨਾਲ ਹੋਰ ਦੀਵਾਨ ਹਾਲ, ਲੰਗਰ ਹਾਲ, ਸਰਾਵਾਂ, ਕਿੰਨੀਆਂ ਇਮਾਰਤਾਂ ਔਰ ਕਿੰਨਾ ਕੁਝ ਉਹਨਾਂ ਨੇ ਗੁਰੂ ਪੰਥ ਲਈ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਰਹਿ ਕੇ। ਬਾਬਾ ਜੀ ਦੇ ਕਈ ਬਚਨ ਯਾਦ ਆਉਂਦੇ ਨੇ। ਸੰਨ 82 ਵਿੱਚ ਜਦੋਂ ਦਲ ਇਧਰ ਹਰਿਆਣੇ ਵਿੱਚ ਦਲ ਦਾ ਪੜਾਓ ਇਧਰ ਸਮਾਗਮ ਸੰਗਤਾਂ ਨੇ ਰੱਖੇ ਸੀ, ਸੰਘੇ ਨਗਰ, ਲੁਹਾਰ ਖੇੜਾ ਆਦਿਕ। ਉਦੋਂ ਜਦੋਂ ਇੱਥੇ ਦਲ ਦਾ ਪੜਾਅ ਆਇਆ ਤੇ ਬਾਬਾ ਜੀ ਨੇ 2 ਦਿਨ ਨਹੀਂ ਜਾਣ ਦਿੱਤਾ। ਕਹਿਣ ਲੱਗੇ ਇਹ ਉਹ ਘੋੜੇ ਨੇ, ਉਹ ਮਹਾਰਾਜ ਦੀ ਬਖਸ਼ਿਸ਼ ਇਹ ਦਲ ਪੰਥ ਆਇਆ ਹੈ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੇ ਵਰਸਾਉਣਾ ਕੀਤਾ। ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਇੰਨਾ ਪ੍ਰੇਮ ਕੀਤਾ, ਇਥੋਂ ਗੱਡੀ ਆਪ ਭੇਜਣੀ, ਘੋੜਿਆਂ ਲਈ ਪੱਠੇ ਲਿਆਉਣੇ। ਉਦੋਂ ਲਾਗੇ ਲਾਗੇ ਹੋਰ ਥਾਂ ਬਾਬਾ ਜੀ ਨੇ ਲਿਆ ਸੀ, ਉੱਥੇ ਪੜਾਅ ਲਾਇਆ। ਫਿਰ ਉਦੋਂ ਪਹਿਲਾਂ ਦੀ ਗੱਲ ਹੈ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਇੱਥੇ ਸਮਾਗਮ ਰੱਖਿਆ ਤੇ ਜਥੇ ਸਮੇਤ ਮਹਾਂਪੁਰਖ ਆਏ ਤੇ ਉਹ ਕੁਦਰਤੀ ਤੌਰ ਤੇ ਇਹ ਸਮਾਗਮ ਤੇ ਨਾਲ ਲਾਗੇ ਸਮਾਗਮ ਸੀ ਤੇ ਇੱਥੇ ਵੀ ਸਮਾਗਮ ਵਿੱਚ ਆਉਣ ਵਾਸਤੇ ਨਾਲ ਬਾਬਾ ਜੀ ਵੀ ਸਰਸੰਗ ਤੋਂ ਆਏ, ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ। ਤੇ ਮਹਾਂਪੁਰਖਾਂ ਦਾ ਆਪਸੀ ਜਿਹੜਾ ਸਨੇਹ ਪਿਆਰ ਸੀ ਉਹ ਬਹੁਤ ਵੱਡਾ ਸੀ। ਇੱਥੇ ਸੰਤ ਬਾਬਾ ਪ੍ਰੀਤਮ ਸਿੰਘ ਜੀ ਦੇ ਨਾਲ ਇੱਥੇ ਫਿਰ ਜਦੋਂ ਲੰਗਰ ਵਰਤਿਆ, ਆਪ ਨਾਲ ਲੰਗਰ ਵਰਤਾਉਣ ਦੀ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਕਰਦੇ ਨੇ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਨੂੰ ਵੀ ਬਾਬਾ ਪ੍ਰੀਤਮ ਸਿੰਘ ਜੀ ਕਹਿਣ ਲੱਗੇ, ਆ ਘਿਓ ਵਾਲੀ ਬਾਲਟੀ ਤੁਸੀਂ ਫੜੋ, ਇਹ ਤੁਸੀਂ ਵੰਡੋ। ਤੇ ਸੰਤ ਕਰਤਾਰ ਸਿੰਘ ਜੀ ਘਿਓ ਵਾਲੀ ਬਾਲਟੀ ਫੜੀ, ਉਹ ਵਰਤਾਉਣ। ਇਹ ਸੁਣੀ ਗੱਲ ਨਹੀਂ ਹੈ, ਅੱਖੀਂ ਵੇਖਿਆ, ਦਰਸ਼ਨ ਕੀਤਾ। ਤੇ ਮਹਾਂਪੁਰਖਾਂ ਦਾ ਆਪਸੀ। ਤੇ ਫਿਰ ਇੱਥੇ ਜਦੋਂ ਸਮਾਗਮ ਹੋਇਆ, ਬਹੁਤ ਵੱਡਾ ਸਮਾਗਮ ਹੋਇਆ, ਕਈ ਦਿਨ ਰਹਿ ਕੇ ਸੰਤ ਗਿਆਨੀ ਕਰਤਾਰ ਸਿੰਘ ਜੀ ਇੱਥੇ ਕਥਾ ਕਰਦੇ ਰਹੇ। ਅੰਮ੍ਰਿਤ ਸੰਚਾਰ ਵੀ ਹੋਇਆ ਬਹੁਤ ਵੱਡਾ, ਗਿਣਤੀ ਵਿੱਚ, ਬਹੁਤ ਗਿਣਤੀ ਵਿੱਚ ਸੰਗਤਾਂ ਨੇ ਅੰਮ੍ਰਿਤ ਪਾਨ ਕੀਤਾ। ਔਰ ਉਸ ਸਮੇਂ ਜਦੋਂ ਤੁਰਨ ਲੱਗੇ ਤੇ ਸੰਤ ਕਰਤਾਰ ਸਿੰਘ ਜੀ ਤੇ ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਦਇਆ ਸਿੰਘ ਸਾਹਿਬ ਜੀ, ਮਹਾਂਪੁਰਖ ਬੜਾ ਸਮਾਂ ਬੈਠ ਕੇ ਆਪਸ ਵਿੱਚ ਕੋਈ ਵਿਚਾਰ ਵਟਾਂਦਰਾ ਗੁਰੂ ਘਰ ਦੀ ਸੇਵਾ ਦਾ ਕਰਦੇ ਰਹੇ ਔਰ ਗੇਟ ਤਾਈਂ ਤੁਰੇ ਗਏ। ਅਖੀਰਲਾ ਦਰਸ਼ਨ ਜਿਹੜਾ ਹੈ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ, ਉਸ ਸਮੇਂ ਇੱਥੇ ਦਰਸ਼ਨ ਅਖੀਰਲਾ ਉਹਨਾਂ ਦਾ ਦਰਸ਼ਨ ਹੋਇਆ। ਉਦੋਂ ਬਾਅਦ ਮਿਲਾਪ ਨਹੀਂ ਹੋ ਸਕਿਆ, ਫਿਰ ਸੰਤਾਂ ਦਾ ਐਕਸੀਡੈਂਟ ਹੋ ਗਿਆ, ਜਿਹੜਾ ਕਿ ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਸੰਤ ਬਾਬਾ ਪ੍ਰੀਤਮ ਸਿੰਘ ਸਾਹਿਬ ਜੀ ਫਿਰ ਇੱਥੇ ਮੱਸਿਆ ਤੇ ਬਹੁਤ ਸੰਗਤ ਦਾ ਜੋੜ ਮੇਲਾ ਹੁੰਦਾ। ਸੰਤ ਬਾਬਾ ਪ੍ਰੀਤਮ ਸਿੰਘ ਜੀ ਕਹਿਣ ਲੱਗੇ ਬਾਬਾ ਜੀ ਨੂੰ, ਬਾਬਾ ਦਇਆ ਸਿੰਘ ਸਾਹਿਬ ਜੀ ਨੂੰ, ਕਿ ਇੱਥੇ ਪੰਜ ਪਿਆਰੇ ਸਿੰਘਾਂ ਦੀ ਡਿਊਟੀ ਲਾਓ ਜਿਹੜੇ ਮੱਸਿਆ ਤੇ ਇੱਥੇ ਅੰਮ੍ਰਿਤ ਛਕਾਇਆ ਕਰਨ। ਫਿਰ ਆਪਣੇ ਸਿੰਘਾਂ ਵਾਲੇ ਸ਼ਹੀਦ ਸਿੰਘ ਹੁਣੀ, ਨਾਲ ਉਹਨਾਂ ਦੇ ਭਾਈ ਗੁਰਮੁਖ ਸਿੰਘ ਹੁਣੀ, ਨਾਲ ਪੰਜਾਂ ਸਿੰਘਾਂ ਦੀ ਇਹ ਫਿਰ ਸੇਵਾ ਰਹੀ ਇੱਥੇ ਆਣ ਕੇ ਅੰਮ੍ਰਿਤ ਛਕਾਉਣਾ। ਸੋ ਗੁਰੂ ਕੇ ਪਿਆਰਿਓ, ਮਹਾਂਪੁਰਖ ਰੱਬ ਦੇ ਪਿਆਰੇ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਉਹ ਚਤੇ ਪਰ ਨਾਮ ਦੇ ਵਿੱਚ ਸਿਮਰਨ ਵਿੱਚ ਜੁੜੇ ਰਹਿੰਦੇ। ਨਾਲ ਨਾਲ ਉਹਨਾਂ ਨੇ ਪ੍ਰੇਰਨਾ ਦੇਣੀ ਕਿ ਪਿਆਰਿਓ, ਇਹ ਮਨੁੱਖਾ ਜਨਮ ਦਾ ਸਮਾਂ ਬੜਾ ਕੀਮਤੀ ਸਮਾਂ ਹੈ, ਇਸ ਸਮੇਂ ਨੂੰ ਕਿਤੇ ਐਵੇਂ ਨਾ ਗਵਾ ਲਿਓ। ਜਿੰਨਾ ਹੋ ਸਕੇ ਨਾਮ ਜਪੋ, ਸੇਵਾ ਕਰੋ, ਆਪਣੀ ਧਰਮ ਦੀ ਕਿਰਤ ਕਰਦਿਆਂ ਜਿਵੇਂ ਗੁਰੂ ਘਰ ਵਿੱਚ ਦਸਵੰਧ ਦੇਣਾ, ਉਵੇਂ ਇਹਨਾਂ ਸਵਾਸਾਂ ਦੇ ਨਾਲ ਵੀ ਨਾਮ ਜਪਣਾ।
ਇਹ ਵੀ ਦਸਵੰਧ ਨਾਮ ਵਿੱਚ ਜੁੜ ਕੇ ਲਾਹਾ ਲੈਣਾ, ਪ੍ਰੇਰਦੇ ਰਹਿਣਾ, ਜਿੰਨੇ ਵੀ ਆਉਣਾ ਉਹਨੂੰ ਪ੍ਰੇਰਨਾ। ਗੁਰਸਿੱਖ ਪਰਿਵਾਰਾਂ ਦੇ ਵਿੱਚ, ਗੁਰਸਿੱਖ ਘਰਾਣਿਆਂ ਦੇ ਵਿੱਚ ਜਿਨ੍ਹਾਂ ਨੇ ਜਨਮ ਲਿਆ ਹੈ, ਜਿਨ੍ਹਾਂ ਨੂੰ ਇਹ ਮਨੁੱਖਾ ਜਨਮ ਦਾ ਸਮਾਂ ਗੁਰਸਿੱਖੀ ਦੇ ਘਰਾਣਿਆਂ ਵਿੱਚ ਮਿਲਿਆ ਪਿਆਰਿਓ, ਉਹ ਵੱਡਿਆਂ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੀ ਸ਼ਰਨ ਪ੍ਰਾਪਤ ਹੋਈ ਹੈ। ਤੇ ਮਹਾਂਪੁਰਖਾਂ ਨੇ ਇਹੋ ਹੀ ਬਚਨ ਕਰਨਾ ਕਿ ਗੁਰਸਿੱਖ ਅਖਵਾਉਣ ਵਾਲਾ ਜੋ ਵੀ ਮਾਈ ਭਾਈ ਹੈ ਉਹ ਅੰਮ੍ਰਿਤ ਪਾਨ ਕਰੇ, ਗੁਰੂ ਕੀ ਸਿੱਖੀ ਨਾਲ ਜੁੜੇ। ਅੱਜ ਆਪਾਂ ਸਾਰੇ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ ਜਿਹੜੇ ਆਪਣੇ ਜੀਵਨ ਕਾਲ ਵਿੱਚ ਆਪਾਂ ਨੂੰ ਗੁਰਮਤਿ ਦੇ ਨਾਲ ਸੰਗਤਾਂ ਨੂੰ ਜੋੜਦੇ ਰਹੇ, ਔਰ ਅੱਜ ਉਹਨਾਂ ਦੀ ਯਾਦ ਵੀ ਜਿਹੜੀ ਹੈ ਸਾਨੂੰ ਉਹ ਪਰਮੇਸ਼ਰ ਦੇ ਨਾਮ ਵਿੱਚ, ਸਿਮਰਨ ਵਿੱਚ, ਸੇਵਾ ਵਿੱਚ ਜੋੜ ਰਹੀ ਹੈ। ਜੀਵਤ ਪੇਖਿਓ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਸਿਮਰਨ ਕੀਤਾ ਅੱਜ ਵੀ ਇਹ ਜੀਵਦੇ ਵੇਖੇ ਜਾਂਦੇ ਆ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਵੀ ਨਾਮ ਜਪਿਆ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ ਜੀਓ। ਉਹ ਸਿਮਰਨ ਕਰਨ ਵਾਲੇ, ਵਾਹਿਗੁਰੂ ਦੇ ਸਿਮਰਨ ਵਿੱਚ ਜੁੜਨ ਵਾਲੇ, ਹਰ ਹਰ ਜਨ ਦੋ ਏਕ ਹੈ। ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜਿਤ ਰੰਗ ਜਿਉ ਜਲ ਹੀ ਬਿਖੈ ਸਮਾਹੇ। ਉਹਨਾਂ ਦੀ ਮਹਾਂਪੁਰਖਾਂ ਦੀ ਗਾਥਾ ਹੈ। ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਇਹ ਬਾਬਾ ਜੀ, ਬਾਬਾ ਪ੍ਰੀਤਮ ਸਿੰਘ ਸਾਹਿਬ ਜੀ ਇੱਥੇ ਫਤਿਹਾਬਾਦ ਦਲ ਪੰਥ ਨੂੰ ਇੱਕ ਸਿੰਘ ਨੇ ਕਿੱਲਾ ਥਾਂ ਦਾ ਅਰਦਾਸ ਕਰਵਾਇਆ ਤੇ ਉੱਥੇ ਸਮਾਗਮ ਰੱਖਿਆ ਤੇ ਬਾਬਾ ਜੀ ਵੀ ਸਰਸੰਗ ਤੋਂ ਆਏ ਤੇ ਉੱਥੋਂ ਬਾਬਾ ਪ੍ਰੀਤਮ ਸਿੰਘ ਸਾਹਿਬ ਜੀ ਵੀ ਗਏ। ਉਦੋਂ ਸਿਹਤ ਕੁਛ ਬਾਬਾ ਜੀ ਦੀ ਢਿੱਲੀ ਸੀ ਤੇ ਜਦੋਂ ਉੱਥੇ ਗਏ ਤੇ ਬਾਬਾ ਜੀ ਵੀ ਅੱਗੋਂ ਉੱਠ ਕੇ ਆਏ ਤੇ ਬਾਬਾ ਜੀ ਆਏ ਆ, ਆਪਸ ਵਿੱਚ ਮਿਲੇ ਬੜੇ ਪ੍ਰੇਮ ਦੇ ਨਾਲ। ਤੇ ਬਾਬਾ ਜੀ ਮੈਨੂੰ ਕਹਿਣ ਲੱਗੇ ਵੀ ਜਾਓ ਜਾ ਕੇ ਮਹਾਂਪੁਰਖ ਆਏ ਆ, ਪੁੱਛੋ ਵੀ ਜਲ ਪਾਣੀ ਕੀ ਲਿਆਈਏ।
ਤੇ ਜਦੋਂ ਜਾ ਕੇ ਮੈਂ ਬੇਨਤੀ ਕੀਤੀ ਤੇ ਨਾਲ ਸਿੰਘ ਜਿਹੜਾ ਸੇਵਾਦਾਰ ਸੀ, ਉਦੋਂ ਬਾਬਾ ਜੀ ਦੇ ਸਿਹਤ ਕੁਛ ਇਸ ਤਰ੍ਹਾਂ ਦੀ ਸੀ, ਸੇਵਾਦਾਰ ਹੀ ਗੱਲ ਸਮਝਦਾ ਸੀ, ਪਰ ਫਿਰ ਵੀ ਪਿਆਰ ਸੀ। ਭਾਵੇਂ ਗੱਡੀ 'ਚ ਹੀ ਬੈਠਿਆਂ ਮੁੜ ਕੇ ਲਾਗੇ ਪਲੰਘਾ ਕੀਤਾ, ਫਿਰ ਬਾਬਾ ਜੀ ਨੂੰ ਪਲੰਘੇ ਤੇ ਬਿਠਾਇਆ ਤੇ ਬਾਬਾ ਜੀ ਕਹਿਣ ਲੱਗੇ ਵੀ ਜਿਹੜੀ ਚੀਜ਼ ਹਾਜ਼ਰ ਹੈ ਲੈ ਆਓ। ਉਸੇ ਵੇਲੇ ਮੈਂ ਗਿਆ ਲੰਗਰ 'ਚ, ਦਲ ਦਾ ਪੜਾਅ ਲੱਗਾ ਸੀ, ਦੁੱਧ ਸਮੁੰਦਰ ਗਰਮ ਹੋਇਆ ਸੀ ਤੇ ਪਕੌੜੇ ਨਿਕਲਦੇ, ਤੇ ਵਿਵੇਕੀ ਸਿੰਘ ਲੰਗਰ ਸਜਾ ਰਿਹਾ ਸੀ। ਮੈਂ ਦਬਾ ਦਬ ਲੈ ਕੇ ਗਿਆ ਤੇ ਬਾਬਾ ਜੀ ਨੇ ਛਕਿਆ। ਤੇ ਉਸ ਸਮੇਂ ਕਈਆਂ ਦੇ ਮਨ ਵਿੱਚ ਇਹ ਆਇਆ ਵੀ ਬਾਬਾ ਜੀ ਤੇ ਬਾਹਰੋਂ ਕੁਝ ਖਾਂਦੇ ਨਹੀਂ। ਤੇ ਉਹ ਕਹਿਣ ਲੱਗੇ ਮਹਾਂਪੁਰਖ ਵੀ ਪਿਆਰਿਓ, ਇਹ ਦਲ ਪੰਥ ਵਿੱਚ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ ਤੇ ਅਸੀਂ ਤਾਂ ਛਕਿਆ। ਹਰ ਗੱਲ ਨੂੰ ਮਰਜ਼ਾਦਾ ਦੇ ਵਿੱਚ ਰੱਖਦੇ ਸੀ। ਜਿਨ੍ਹਾਂ ਨੇ ਬਹੁਤ ਵੱਡੀ ਘਾਲਣਾ, ਬਹੁਤ ਵੱਡੀ ਸੇਵਾ, ਔਰ ਉਹਨਾਂ ਦੀ ਜਿਹੜੀ ਸੇਵਾ ਹੈ ਉਹ ਕਿਸੇ ਤੋਂ ਲੁਕੀ ਛਿਪੀ ਨਹੀਂ। ਸਾਰੇ ਕਾਰ ਸੇਵਾ ਵਾਲੇ ਮਹਾਂਪੁਰਖ ਜਾਣਦੇ ਨੇ ਵੀ ਸੰਤ ਬਾਬਾ ਪ੍ਰੀਤਮ ਸਿੰਘ ਜੀ ਦੀ ਕਿੱਡੀ ਵੱਡੀ ਸੇਵਾ ਹੋਈ। ਸੋ ਗੁਰੂ ਕੇ ਪਿਆਰਿਓ, ਐਸੇ ਸਾਧੂ ਜਨ ਜਿਨ੍ਹਾਂ ਨੇ ਆਪਣੇ ਮਨ ਦੇ ਉੱਤੇ ਫਤਿਹ ਪਾਈ ਹੁੰਦੀ ਹੈ ਕਿ ਐਸਾ ਸਾਧੂ ਮਨ ਜਿਹੜਾ ਹੈ ਨਾ, ਇਹ ਜਿੱਤਣਾ ਬੜਾ ਔਖਾ ਹੈ। ਤੇ ਸਾਧੂ ਜਨ ਐਸੇ ਜਿਹੜੇ ਨੇ, ਉਹਨਾਂ ਨੇ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇ ਉਹ ਸਾਧੂ ਜਨ ਐਸੇ ਉਹ ਸਾਧੂ ਤੁਮ ਹਰ ਸੇਤੀ ਰਾਤੇ ਸੰਤੋ ਨਿਭਾਏ ਲਿਓ ਮੋਕਾ ਓੜ ਪਚਾਵੋ ਪੁਰਖ ਵਿਧਾਤੇ। ਕਿੱਡੇ ਪ੍ਰੇਮ ਦੇ ਨਾਲ ਐਸੇ ਸੰਤਾਂ ਨੂੰ ਮਹਾਰਾਜ ਨੇ ਮਾਣ ਦਿੱਤਾ। ਸਤਿਗੁਰੂ ਮਿਹਰ ਕਰਨ, ਅੱਜ ਮਹਾਂਪੁਰਖਾਂ ਦੀ ਯਾਦ ਵਿੱਚ ਬੇਅੰਤ ਸੰਗਤਾਂ ਹਾਜ਼ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਮਹਾਂਪੁਰਖਾਂ ਦੇ ਦਿਹਾੜੇ ਤੇ ਹਾਜ਼ਰ ਹੋਏ ਹੋ। ਇਹ ਧੰਨਤਾ ਦੇ ਯੋਗ ਹੋ। ਤੇ ਆਪਾਂ ਇਹ ਗੱਲ ਮਨ ਵਿੱਚ ਇਹ ਭਾਵਨਾ ਲੈ ਕੇ ਜਾਣੀ ਹੈ ਕਿ ਸਾਡਾ ਮਨ ਇਹ ਸਾਡੀ ਭਾਵਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਬਣੀ ਰਵੇ।
ਜੋ ਵੀ ਗੁਰੂ ਨਾਨਕ ਨਾਮ ਲੇਵਾ ਗੁਰੂ ਕਾ ਸਿੱਖ ਹੈ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਇੱਕ ਟੇਕ ਭਰੋਸਾ ਆਪਣੇ ਗੁਰੂ ਪਰਮੇਸ਼ਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਰੱਖਣਾ। ਜਿਨ੍ਹਾਂ ਨੇ ਗੁਰੂ ਕੀ ਸਿੱਖੀ ਧਾਰਨ ਕੀਤੀ ਹੈ, ਵੱਡਿਆਂ ਭਾਗਾਂ ਵਾਲੇ ਨੇ। ਜਿਨ੍ਹਾਂ ਨੇ ਅਜੇ ਅੰਮ੍ਰਿਤ ਨਹੀਂ ਛਕਿਆ, ਉਹ ਪੰਜਾਂ ਪਿਆਰਿਆਂ ਦੇ ਹਾਜ਼ਰ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਕੀ ਸਿੱਖੀ ਧਾਰਨ ਕਰੋ। ਔਰ ਕੱਲ੍ਹ ਹੀ ਕਹਿ ਰਹੇ ਸੀ ਜੀ ਨਵਾਂ ਸਾਲ ਚੜ੍ਹਿਆ, ਇਹ ਮਨ ਨੂੰ ਰੰਗ ਲੱਗ ਜਾਵੇ ਕਿਤੇ ਤੇ ਸਾਲ ਸਾਰੇ ਹੀ ਰੱਬ ਦੇ ਨੇ, ਪਰ ਸਦਕੇ ਉਸ ਸਮੇਂ ਦੇ ਜਿਸ ਸਮੇਂ ਵਿੱਚ ਕਿਤੇ ਇਸ ਮਨ ਨੂੰ ਮਹਾਰਾਜ ਦੇ ਨਾਮ ਦਾ ਰੰਗ ਲੱਗ ਜਾਏ ਤੇ ਫਿਰ ਸਾਰਾ ਹੀ ਸਮਾਂ ਸੁਹਾਵਣਾ ਹੁੰਦਾ ਹੈ, ਸਫਲਾ ਹੁੰਦਾ। ਇਸ ਕਰਕੇ ਹਰ ਰੋਜ਼ ਜੋ ਗੁਰੂ ਕੇ ਸਿੱਖ ਦਾ ਕਰਮ ਹੈ, ਮਹਾਰਾਜ ਸਾਹਿਬ ਜੀ ਦਾ ਜੋ ਬਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਐਸੇ ਗੁਰੂ ਕੇ ਸਿੱਖਾਂ ਤੋਂ ਬਲਿਹਾਰ ਜਾਈਏ। ਸੋ ਗੁਰੂ ਕੇ ਪਿਆਰਿਓ, ਨਿਤਨੇਮ ਪੱਲੇ ਬੱਝ ਜਾਏ, ਅੰਮ੍ਰਿਤ ਵੇਲੇ ਦਾ ਵੇਲਾ ਨਾ ਸਾਡਾ ਖੁੰਝੇ। ਨਿਤਨੇਮ ਕਰਨਾ, ਗੁਰਬਾਣੀ ਦਾ ਜਾਪ ਕਰਨਾ, ਸਿਮਰਨ ਕਰਨਾ, ਹਰ ਰੋਜ਼ ਗੁਰਦੁਆਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ, ਗੁਰੂ ਕੀ ਸੰਗਤ ਕਰਨੀ, ਕਥਾ ਕੀਰਤਨ ਸੁਣਨਾ, ਆਪਣੀ ਦਸਾਂ ਨਵਾਂ ਦੀ ਕਿਰਤ ਕਮਾਈ ਕਰਦਿਆਂ ਵੀ ਨਾਲ ਮਹਾਰਾਜ ਦਾ ਨਾਮ ਸਿਮਰਨ ਵਿੱਚ ਧਿਆਨ ਜੋੜ ਕੇ ਰੱਖਣਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੀਆਂ ਸੰਗਤਾਂ ਨੇ ਹਾਜ਼ਰੀ ਪ੍ਰਵਾਨ ਕਰਨੀ। ਐਸਾ ਮਹਾਰਾਜ ਦਾ ਨਾਮ ਸਾਨੂੰ ਨਾ ਵਿਸਰੇ। ਮਹਾਂਪੁਰਖਾਂ ਦੇ ਦਿਹਾੜੇ ਤੇ ਆਏ ਹੋ, ਆਪਾਂ ਸਾਰੇ ਹੀ ਇਸ ਨਾਮ ਦਾ ਰੰਗ ਉਹ ਮਹਾਤਮਾ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ ਹੈ ਕਿ ਜਿਨ੍ਹਾਂ ਨੇ ਜਪਿਆ ਹੈ। ਸਦਕੇ ਜਾਈਏ, ਇਹ ਨਾਮ ਸਿਮਰਨ ਸੇਵਾ ਸਾਡੇ ਮਨ ਦੇ ਵਿੱਚ ਗੁਰੂ ਕੀ ਮਰਜ਼ਾਦਾ ਦ੍ਰਿੜ ਹੋਵੇ। ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਸੇਵਾ ਨਿਭਾ ਰਹੇ ਨੇ ਸੰਤ ਬਾਬਾ ਜਗਤਾਰ ਸਿੰਘ ਜੀ, ਜੋ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਸੇਵਾ ਕਰ ਰਹੇ ਨੇ। ਸਾਰੀਆਂ ਸੰਗਤਾਂ ਉਸੇ ਤਰ੍ਹਾਂ ਹੀ ਨਾਲ ਸੰਯੋਗ ਦੇ ਕੇ ਸੇਵਾ ਦੇ ਵਿੱਚ ਜਦੋਂ ਵੀ ਆਵਾਜ਼ਾਂ ਦੇਣ ਸੇਵਾ ਵਿੱਚ ਹਾਜ਼ਰ ਹੋਈਏ, ਲਾਹਾ ਲੈਂਦੇ ਰਹੀਏ ਸੇਵਾ ਦਾ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ। ਨਾਲ ਨਾਲ ਸੰਗਤਾਂ ਨੂੰ ਬੇਨਤੀ ਹੈ ਕਿ 19 ਜਨਵਰੀ ਨੂੰ 6 ਮਾਘ ਨੂੰ ਸੱਚਖੰਡ ਵਾਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਦੀ ਸਾਲਾਨਾ ਬਰਸੀ ਹੈ ਸਰਸੰਗ ਨਗਰ। ਸੰਗਤਾਂ ਜਿੰਨਾ ਵੀ ਹੋ ਸਕੇ ਸੰਗਤਾਂ ਪਹੁੰਚ ਕੇ ਦਰਸ਼ਨ ਦਿਓ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀਆਂ ਸੰਗਤਾਂ ਮਹਾਂਪੁਰਖਾਂ ਦੀ ਯਾਦ ਵਿੱਚ ਇਸ ਸਮਾਗਮ ਵਿੱਚ ਜੁੜ ਕੇ ਗੁਰੂ ਸ਼ਬਦ ਨਾਲ ਜੁੜ ਰਹੇ ਹੋ। ਸਾਹਿਬ ਜੀ ਕਿਰਪਾ ਕਰਨ, ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।